ਬੰਦੇ ਨੇ। ਆ ਯਾਰ, ਨਾ ਐਵੇਂ ਨਾ।
ਉਹਦਾ ਤੇ ਆਏ ਨੇ ਜਦੋਂ।
ਸਤਿ ਸ੍ਰੀ ਅਕਾਲ ਜੀ, ਆਪਣੇ ਵੱਲੋਂ ਪਿਆਰ ਭਰੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਬਾਈ ਜੀ ਆਪਣੇ ਆਉਂਦੇ ਮਥਾੜੂ ਵਾਲੇ ਬੇਲੀ ਇੱਥੇ ਹੀ ਲੁਕੇ ਹੋਏ ਆ, ਇੱਥੋਂ ਲੱਭੇ ਆ ਕੇ ਸ਼ੋਪੁਰ ਚੋਂ ਆ, ਕੋਲੇ ਸਪੇਅਰ ਪਾਰਟ ਦੁਕਾਨ ਏ ਤੇ ਕੱਛਾਂ 'ਚ ਆਏ ਫਿਰਦੇ ਆ।
ਸਤਿ ਸ੍ਰੀ ਅਕਾਲ ਵੀਰ ਜੀ ਸਾਰਿਆਂ ਨੂੰ ਜੀ।
ਹਾਂ, ਵਾਲ ਵੀ ਲੱਗਦਾ ਝੜ ਚੁੱਕਿਆ ਬੰਦੇ ਦੇ।
ਨਹੀਂ, ਹੁਣ ਚੱਲਣਾ ਕਾਰ ਹੌਲੀ ਚੜ੍ਹੀ ਜਾਣਗੇ।
ਬੱਗੇ ਨਿਕਲੀ ਜਾਂਦੇ, ਫਿਰ ਝੜਨਗੇ।
ਹੌਲੀ ਚੜ੍ਹ ਜਾਣਗੇ।
ਤੇ ਬੰਦੇ ਕੰਮ ਕਾਰ ਪੂਰਾ ਕਰ ਰਹੇ, ਖੁਸ਼ ਹੋ ਕੇ ਕਰ ਰਹੇ। ਸਾਨੂੰ ਆਂਹਦੇ ਆ ਜਾਓ, ਆਣਾ ਤੇ ਨਹੀਂ ਤਾਂ ਅਸੀਂ ਕੱਲ੍ਹ ਨੂੰ ਨਿਕਲ ਜਾਣਾ ਹੈ। ਤੁਸੀਂ ਇਹ ਦੱਸਿਆ ਵੀ ਇਹਦਾ ਖਲਾਰਾ ਦੇਖੋ ਕਿੰਨਾ ਹੈ। ਤੇ ਇਹ ਆਂਹਦਾ ਵੀ ਜੇ ਤਾਂ ਆਉਣਾ ਹੈ ਤਾਂ ਆ ਜਾਓ, ਨਹੀਂ ਕੱਲ੍ਹ ਮਸ਼ੀਨਾਂ ਲੈ ਕੇ ਨਿਕਲ ਜਾਣਾ ਐਮਪੀ ਨੂੰ। ਇਹ ਕੱਲ੍ਹ ਜਾ ਸਕਦਾ, ਤੁਸੀਂ ਕਮੈਂਟ 'ਚ ਜ਼ਰੂਰ ਦੱਸਿਆ ਜੇ ਮਥਾੜੂ ਵਾਲਾ ਬੇਲੀ ਆਪਣਾ ਇਹ।
ਨਹੀਂ, ਰਾਤ ਲਾਉਣੀ ਹੈ।
ਹੈਂ?
ਕਰਤਾਰ ਵਾਲੇ ਤਾਂ ਰਾਤ ਲਾਉਣੀ ਹੈ ਅਸੀਂ।
ਅੱਛਾ, ਰਾਤ ਲਾਉਣੀ ਜੇ।
ਹਾਂ।
ਤੇ ਬਾਕੀ ਇਹਦੇ ਵਿੱਕੀ ਬਾਦਸ਼ਾਹ ਹੀ ਖੜੇ ਆ, ਇਹ ਵੀ ਕਹਿੰਦੇ ਸਾਡਾ ਕੰਮ ਨਿਬੜਿਆ ਹੋਇਆ।
ਇਹ ਲੀਹ ਤੇ ਪੌੜੀ ਹੈ।
ਇੱਧਰ ਵਿੱਕੀ ਬਾਦਸ਼ਾਹ ਜੀ ਨੇ, ਸਤਿ ਸ੍ਰੀ ਅਕਾਲ ਬੁਲਾ ਪਹਿਲਾਂ।
ਸਤਿ ਸ੍ਰੀ ਅਕਾਲ ਬਾਈ।
ਮੈਨੂੰ ਕਹਿਣਾ ਨਾ ਪਵੇ ਕਰ ਸਤਿ ਸ੍ਰੀ ਅਕਾਲ, ਜੇ ਉਹ ਕਲਾਕਾਰ ਨਹੀਂ ਹੁੰਦਾ, ਜੋ ਗਾਣਾ ਬੰਦ ਹੁੰਦਾ ਆਪਣੇ ਆਪ ਤਾੜੀ ਮਾਰ ਦਿਆ ਕਰੋ। ਜੇ ਕੈਮਰਾ ਆਵੇ ਨਾ ਤਾਂ ਆਪਣੇ ਆਪ ਹੀ ਤੁਸੀਂ ਬੋਲ ਦਿਆ ਕਰੋ, ਫਿਰ ਬੰਦੇ ਆਪਣੇ ਕਮੈਂਟ ਕਰਨ, ਤੂੰ ਧੱਕੇ ਨਾਲ ਸਤਿ ਸ੍ਰੀ ਅਕਾਲ ਬੁਲਾਉਣਾ ਇਹਨਾਂ ਤੋਂ। ਤੇ ਤੇਰਾ ਕੰਮ ਕਿਵੇਂ ਆ?
ਮੇਰਾ ਕੰਮ ਬਸ ਅਸੀਂ ਰਾਤ ਲਾਉਣੀ। ਅੱਛਾ। ਹੁਣ ਲੀਹ ਤੇ ਚੜਾਉਣ ਲੱਗੇ, ਬਿੱਲ ਬੁੱਲ ਕੱਟਿਆ ਗਿਆ।
ਅੱਛਾ।
ਤੇ ਬਸ।
ਇਹ ਵੀ ਕਹਿੰਦਾ ਸਾਡਾ ਕੰਮ ਨਿਬੜਿਆ ਪਿਆ ਤੇ ਅਸੀਂ ਬਾਹਰ ਇੱਕ ਦਾ ਕੰਮ ਇਹਨਾਂ ਦਾ ਹੀ ਨਿਬੇੜਾ ਜਿੰਨਾ ਤੁਹਾਡਾ ਨਿਬੜਿਆ ਪਿਆ। ਬਾਕੀ ਇਹਨਾਂ ਵੀ ਸਮਝ ਨਹੀਂ ਆਉਂਦੀ ਵੀ ਕਰਨਾ ਕੀ ਤੇ ਕੀ ਨਹੀਂ ਕਰਨਾ।
ਕਰੀਏ ਕੀ।
ਪਿੰਡ ਦੇ ਤਾਂ ਸਮਝ ਆ ਜਾਂਦੀ ਨਾ, ਇੱਥੇ ਇਹ ਨਹੀਂ ਸਮਝ ਆਉਂਦੀ ਵੀ ਕਰਨਾ ਕੀ ਤੇ ਕੀ ਨਹੀਂ ਕਰਨਾ। ਹੁਣ ਆ ਜੀ ਗੁਰਦਿਆਲ ਖੜੀ ਹੈ ਸਾਹਮਣੇ, ਤੇ ਇਹਦਾ ਵੀ ਕੰਮ ਕੁਮ ਖਾਸਾ ਨਿਕਲਿਆ। ਇਹ ਬੰਦਾ ਕਹਿੰਦਾ ਮੇਰਾ ਕੰਮ ਨਿਬੜਿਆ ਪਿਆ। ਹੁਣ ਤੁਸੀਂ ਦੇਖੋ ਵੀ ਗੈਰ ਡਰਮ ਦਾ ਖੁੱਲ੍ਹਾ ਪਿਆ ਵਿੱਚੋਂ, ਥੱਲੇ ਡਿੱਗਾ ਪਿਆ ਹੈ। ਅਜੇ ਗੇਅਰ ਜਾਂਦਾ ਗਰਾਰੀ ਇੱਕ ਪਾਉਣੀ ਹੈ ਮੈਂ, ਪਿਨੀਅਨ ਪਾਉਣਾ, ਉਹ ਕਰਾਉਣਾ। ਤੇ ਇਹ ਅੱਗੋਂ ਕਹਿੰਦਾ ਮੇਰਾ ਕੰਮ ਨਿਬੜਿਆ ਪਿਆ। ਆ ਮੇਰੇ ਪਿੰਡ ਦਾ ਬੰਦਾ ਲੱਗਦਾ ਯਾਰ। ਸਤਿ ਸ੍ਰੀ ਅਕਾਲ ਬੁਲਾ ਪਹਿਲਾਂ।
ਸਤਿ ਸ੍ਰੀ ਅਕਾਲ ਜੀ।
ਕਿਵੇਂ ਚਾਹ, ਆਪਣੀ ਡਿਊਟੀ ਚਾਹ ਤੇ ਆ?
ਆਪਣੀ ਚਾਹ ਤੇ ਅੱਜ।
ਅੱਜ ਨਿਬੇੜ ਲਓ ਇਹ ਕੰਮ।
ਅੱਜ ਰਾਤ ਠੋਕਣੀ ਅਸੀਂ।
ਹੈਂ?
ਰਾਤ ਠੋਕਣੀ ਅੱਜ।
ਰਾਤ ਦਾ ਠੋਕ, ਰਾਤ ਦੀ ਹੋਈ ਸੌਂ ਜਾਣਾ ਭਾਲਦੇ ਰਾਤ।
ਸੌਂ ਜਾਣਾ।
ਰਾਤ ਆਪਾਂ ਨੀ ਠੋਕਣੀ, ਰਾਤ ਰੱਬ ਨੇ ਠੋਕਣੀ। ਜਦੋਂ ਬੱਦਲ ਮੀਂਹ ਪੈਣਾ, ਜਿਹੜਾ ਆਪਣੇ ਕੋਲ ਝੁੱਗੀ ਹੈਗੀ ਨਾ ਨੁੱਕਣ ਨੂੰ, ਉਹ ਵੀ ਚੋਵੇਗੀ ਬਾਕੀ। ਉਹ ਤੇਰੇ ਕੋਲ ਮੈਂ ਨਾ ਇੱਕ ਵੈਲਡਿੰਗ ਅੱਜ ਦੇ ਯਾਰ 2 ਦਿਨ ਵਾਸਤੇ, ਵੈਲਡਿੰਗ ਤਾਂ ਦੇ 2 ਦਿਨ ਵਾਸਤੇ।
ਵੈਲਡਿੰਗ ਬਾਈ ਕਿਰਾਇਆ ਲੱਗੇਗਾ ਜੀ 300।
ਕਿਰਾਇਆ ਲੈ ਲਈਂ, ਹਾਂ। 300 ਤਾਂ ਨਹੀਂ ਆ ਤੇ ਫਿਰ ਇੱਥੇ ਲਾਈਟ ਹੀ ਕੋਈ ਨਹੀਂ ਤੇ।
ਕਿਰਾਇਆ ਲੱਗੇਗਾ।
ਨਹੀਂ, ਜੇਕਰ ਇੱਕ ਮਿੰਟ ਹੈ।
ਸੜਾ ਬਲਾ ਆਪਾਂ ਪੈਸੇ ਲੈ ਲੈਣੇ ਨੇ।
ਇੱਕ ਮਿੰਟ ਹੈ, ਜੇਕਰ ਲਾਈਟ ਨਾ ਹੋਈ ਤਾਂ ਫਿਰ ਉਹਦਾ ਵੀ
ਕਿਰਾਇਆ। ਭਾਵੇਂ ਲਾਈਟ ਹੋਵੇ ਨਾ, ਤੁਸੀਂ ਚਲਾਓ ਨਾ ਚਲਾਓ, ਉੱਥੇ ਜਾ ਕੇ ਭਾਵੇਂ ਰੱਖ ਦਿਓ।
ਸਾਈਡ ਜੀ ਤੇ ਰੱਖ।
ਨਹੀਂ, ਐਂ ਤਾਂ ਨਹੀਂ ਹੁੰਦਾ ਫਿਰ, ਐਵੇਂ ਗੱਲਾਂ ਤਾਂ ਨਹੀਂ ਕਰਨੀਆਂ। ਜਦ ਤੂੰ ਕਹਿ ਬਾਈ ਤੁਹਾਡਾ ਕੰਮ ਹੋ ਜਾਏ ਤੇ ਮੈਨੂੰ ਤੁਸੀਂ 500 ਰੁਪਈਆ ਦੇ ਦਿਆ ਜੇ, ਆਹ ਤਾਂ ਗੱਲ ਹੋ ਗਈ। ਹੈਂ?
ਤੁਸੀਂ 2 ਦਿਨ ਰੱਖ ਲਓ, 3 ਦਿਨ ਰੱਖ ਲਓ, 4 ਦਿਨ ਰੱਖ ਲਓ।
ਅੱਛਾ।
ਹਾਂ।
ਕੀ ਹੋਵੇਗਾ?
ਕਿਰਾਇਆ ਇੱਕ ਦਿਨ ਦਾ 300 ਰੁਪਈਆ।
ਹਾਂ।
ਇੱਕ ਦਿਨ ਦਾ 300 ਰੁਪਈਆ, ਦੇਖ ਲੈ।
ਇਹ ਤੇਰਾ ਰਿਸ਼ਤੇਦਾਰ ਨਹੀਂ, ਤੁਹਾਡਾ ਆਪਸ ਵਿੱਚ ਨਹੀਂ ਹੈਗੇ? ਆਪਸ ਦੇ ਬੰਦੇ ਨਹੀਂ ਹੈਗੇ? ਤੇਰਾ ਕੀ ਲੱਗਦਾ ਇਹ?
ਤੇਰੇ ਵੀ ਆਪਸ ਵਿੱਚ ਨੇ।
ਨਹੀਂ, ਤੇਰਾ ਕੀ ਲੱਗਦਾ?
ਭਤੀਜਾ। ਭਤੀਜਾ।
ਅੱਛਾ, ਇਹ ਭਤੀਜਾ ਹੀ ਆਉਂਦਾ ਤੇ ਮੇਰਾ ਭਰਾ ਹੀ ਲੱਗਦਾ, ਸਮਝ ਲਓ। ਹੈ ਭਤੀਜਾ ਹੀ ਸਮਝ ਲਓ ਆਪਣਾ ਵੀ।
ਕਿਰਾਇਆ ਮੰਗਦਾ
ਹਾਂ। ਤੇ ਆਪਣੇ ਵੈਲਡਿੰਗ ਦਾ ਕਿਰਾਇਆ ਮੰਗਦਾ ਵਾ। ਬਾਹਰ ਵੇਲੇ ਕੋਈ ਬੰਦਾ ਆਉਂਦਾ ਮੁਸੀਬਤ ਚ ਕਿਤੇ ਵੀ, ਆਪਾਂ ਉਹਦੀ ਮਦਦ ਕਰ ਦਈਦੀ ਨਾ, ਚੱਲ ਯਾਰ ਮਦਦ ਕਰ ਲੈ। ਅਸੀਂ ਇਹਦੇ ਕੋਲ ਵੈਲਡਿੰਗ ਪੁੱਛਿਆ।
ਇਹ ਨਹੀਂ ਮਦਦ ਕਰਦਾ।
ਇਹ ਬੰਦਾ ਕਹਿੰਦਾ ਕਿਰਾਇਆ ਲੱਗੂਗਾ, ਲਾਈਟ ਆਵੇ ਚਾਹੇ ਨਾ ਆਵੇ, ਇਹ ਵੀ ਨਹੀਂ ਸਾਡੀ ਮਜਬੂਰੀ ਸਮਝਦਾ, ਲਾਈਟ ਦਾ ਵੀ ਕਹਿੰਦਾ ਆਵੇ ਚਾਹੇ ਨਾ, ਮੇਰੇ ਕੋਈ ਜ਼ਿੰਮੇਵਾਰੀ।
12 ਵੱਜ ਗਏ ਤੇ ਕਿਰਾਇਆ ਡਬਲ।
ਜੇਕਰ ਤੂੰ ਲੈਣਾ ਕਿਰਾਇਆ, ਫਿਰ ਸੜੇ ਸੁੜੇ ਸਾਡੀ ਗਰੰਟੀ ਨਹੀਂ ਹੁੰਦੀ ਕੋਈ ਵੀ। ਤੇ ਜੇ ਤੂੰ ਉੱਦਾਂ ਦੇਣੇ ਫਿਰ ਸਾਡੀ
ਜ਼ਿੰਮੇਵਾਰੀ ਉਹਦੀ ਹੁੰਦੀ ਜਿਹੜੀ ਚੀਜ਼ ਲੈ ਇਹਨਾਂ ਦਾ ਕਿਰਾਏ ਤੇ।
ਚਲਦਾ ਲੈਣਾ, ਚਲਦਾ।
ਚਲਦਾ ਦੇਣਾ, ਚਲਦਾ ਲੈਣਾ।
ਅੱਛਾ, ਤੂੰ ਵੀ ਇਹਦੇ ਨਾਲ ਸ਼ਾਮਲ ਹੈ?
ਨਹੀਂ, ਆਪਣੇ ਮੇਰਾ ਤਾਂ ਲੈ ਜਾ, ਮੈਂ ਨਹੀਂ ਸ਼ਾਮਲ ਹੈਗਾ।
ਅੱਛਾ, ਤੂੰ ਨਹੀਂ ਹੈਗਾ।
ਚੱਲ ਵਿਖਾ ਤਾਂ ਦੇ ਸਾਨੂੰ ਕਿਹੋ ਜਿਹਾ।
ਤੇਰੇ ਕਿੰਨੇ, ਦੋ ਮਸ਼ੀਨਾਂ ਨੇ?
ਹਾਂ।
500-500 ਰੁਪਏ ਮਸ਼ੀਨ ਦਾ ਦੇ ਦੇ।
ਅੱਛਾ। ਤੂੰ ਇਹਦੇ ਕੋਲੋਂ?
ਆਪਣੇ ਇੱਕ ਮਸ਼ੀਨ ਹੈ।
ਕੰਮ ਦੇ ਹਿਸਾਬ ਤੇ।
ਕੰਮ ਦੇ ਹਿਸਾਬ ਤੇ।
ਯਾਰ, ਕੰਮ ਦੇ ਹਿਸਾਬ ਤੇ ਨਹੀਂ।
ਹੋਰ?
ਮੇਰੀ ਪਰ ਤੇ ਹੀ ਪਾਵੇ।
ਇਹਨੂੰ ਕਹਿ ਤੂੰ ਗੇਜ ਲਾ ਦੇ, ਕਿੰਨਾ ਚੱਲੇ ਹੁੰਦੇ ਤੇ।
ਹਾਂ, ਠੀਕ ਹੈ।
ਮੈਂ ਫਿਰ ਚੱਲ ਨਵੀਂ ਲੈ ਕੇ ਆਣਾ।
ਗੇਜ ਲਾ ਦੇ ਵੈਲਡਰ ਤੇ, ਕਿੰਨੇ ਚੱਲੇ।
ਤੈਨੂੰ ਅਸੀਂ 500 ਰੁਪਇਆ ਦੇ ਦਿਆਂਗੇ ਤਿੰਨੇ ਜਣੇ। ਹਾਂ। ਤੇ ਕੰਮ ਸਾਡਾ ਕੁਛ ਨਹੀਂ, ਇੱਕ ਜਿਵੇਂ ਆਹ ਤਾਂ ਮੈਂ ਇੱਥੋਂ ਕਰਾਉਂਦਾ ਪਿਆ, ਸਰੀਏ ਵੀ ਉੱਥੋਂ ਲਵਾਉਂਦਾ ਪਿਆ। ਇੱਕ ਸਟਾਫ ਆ ਕਰੇ।
ਐਵੇਂ ਬਣ ਜਾਂਦਾ ਕੰਮ।
ਇੱਕ ਸਟਾਫ ਆ ਕਰੇ ਬਸ ਕੱਲਾ, ਹੋਰ ਕੁਛ ਨਹੀਂ ਗਾ।
ਮੈਂ ਤਾਂ ਮੇਰੇ ਤੇ ਯਾਰ ਗੇਅਰ ਦੇਣਾ ਬਸ, ਸਪਾਰਕ ਮਾਰਨਾ ਕੱਲਾ, ਖਾਲੀ ਰਾਡ ਦਾ।
ਅੱਛਾ।
ਪੁੱਠਾ ਰਾਡ।
ਪੁੱਠਾ ਰਾਡ ਮਾਰਨਾ ਆਪਣਾ ਦਾ।
ਨਹੀਂ, ਹੋਲਡਰ ਕਸੇਗਾ।
ਪੁੱਠਾ ਹੋਲਡਰ ਮਾਰਨਾ ਹੈ।
ਹੋਲਡਰ ਕਸੇਗਾ।
ਹੋਲਡਰ ਦੇ ਚਕਿਆੜੇ।
ਇਹਦਾ ਕੀ ਕੱਢਿਆ ਫਾਲਟ ਵਿੱਚੋਂ? ਹੈ ਫੋਰਮੈਨ ਜੀ?
ਹਾਂਜੀ।
ਕੀ ਨੁਕਸ ਨਿਕਲਿਆ?
ਬੁੱਚ ਲੱਗਣ ਵਾਲੇ।
ਦੋਨੇ ਹੀ?
ਹਾਂਜੀ।
ਕਿ ਤਿੰਨੇ ਹੀ?
ਤਿੰਨੇ।
ਲਓ ਵੀ ਬੁੱਚ। ਤੇ ਬੈੱਡ ਬਾਰੇ ਕੀ ਹੈ, ਲਾਉਣਾ ਕਿ ਨਹੀਂ? ਆ ਜਾ ਮਾੜਾ ਵੇਖ ਲਈਏ, ਕਮੈਂਟ ਲੈ ਲਾਂਗੇ ਨਾਲੇ ਇੱਕ ਅੱਧਾ। ਹਾਂ, ਤੁਹਾਨੂੰ ਬੈੱਡ ਦਿਖਾਉਣੇ। ਬੱਬੂ ਤਾਂ ਕਹਿੰਦਾ ਚੱਲ ਜਾਏਗਾ, ਮੈਂ ਕਹਿੰਦਾ ਨਹੀਂ ਚੱਲਦਾ। ਤੇ ਹੁਣ ਤੁਸੀਂ ਕਮੈਂਟ 'ਚ ਜ਼ਰੂਰ ਦੱਸਿਆ ਵੀ ਇਹ ਨਿਉਂਦਿਆਂ ਨਾਲ ਕੰਮ ਚੱਲ ਸਕਦਾ ਹੈ, ਕਿਉਂਕਿ ਇੱਥੇ ਤੁਹਾਨੂੰ ਪਤਾ ਹੀ ਮੁਸੀਬਤ ਵਾਲਾ ਕੰਮ ਹੈ, ਵੀ ਮੁਸੀਬਤ ਹੀ ਬਣੀ ਇੱਥੇ ਬਾਹਰ ਆ ਕੇ। ਅਗਾਂਹ ਆਖਰ ਪੈਸੇ ਦਾ ਕੋਈ ਪਤਾ ਨਹੀਂ, ਕੁਛ ਬਚਣਾ ਜਾਂ ਨਹੀਂ ਬਚਣਾ। ਚਲੋ ਸਾਡਾ ਇੰਨਾ ਕੁ ਫਾਲਟ ਹੈਗਾ ਬੈੱਡ ਵਿੱਚ, ਮੋਰੇ ਤੁਹਾਨੂੰ ਸ਼ਾਇਦ ਦੇਖ ਹੀ ਰਹੇ ਹੋਗੇ ਤਕਰੀਬਨ ਆ ਇੱਧਰ ਨੂੰ। ਇਹ ਦੱਸਿਆ ਕਮੈਂਟ ਕਰਕੇ ਵੀ ਚੱਲ ਜਾਏਗਾ ਜਾਂ ਨਹੀਂ ਚੱਲੂਗਾ। ਕੰਮ ਬੱਬੂ ਤੇਰਾ ਬਹੁਤ ਪਿਆ ਹੀ ਅਜੇ, ਹਨਾ? ਹੋਰ ਅੱਗੋਂ ਸਮਝਦੇ ਕੋਈ, ਇਹਨਾਂ ਦਾ ਕੰਮ ਤਾਂ ਹੈ ਹੀ ਕੋਈ ਨਹੀਂ, ਹੈ ਨੀ ਗਾ? ਕਿੰਨੇ ਦਿਨ ਹੋ ਗਏ ਇੱਥੇ ਆਏ ਨੂੰ, ਤੁਹਾਡੇ ਰਿਪੇਅਰ ਲੱਗਿਆਂ ਨੂੰ?
ਕੱਲ ਕੇ, ਕੱਲ ਛੁੱਟੀ ਤੇ ਸੀ ਮੈਂ।
ਤੇ ਆਹ ਇੱਕ ਵਿੱਚ ਵੀ ਕੁੰਡ ਜਿਹਾ ਕਢਾਈ ਬੈਠੇ ਜੇ।
ਇਹ ਰਾਡਾਂ ਪਾਈਆਂ ਸੀ ਗੇਅਰ ਦੀਆਂ।
ਹੈਂ?
ਰਾਡਾਂ ਪਾਈਆਂ ਸੀ।
ਕਿਹੜੀਆਂ, ਨਵੀਆਂ?
ਹਾਂ।
ਧੂੜ ਤਾਂ ਐਂ ਡਾਈ ਵਿੱਚ ਜਿਵੇਂ ਤੇਲ ਪਾਉਣਾ ਹੀ ਨਹੀਂ ਹੁੰਦਾ। ਔਰ ਉਹਨਾਂ ਰਾਡਾਂ ਨੂੰ ਕੀ ਹੋ ਗਿਆ? ਉਹਨਾਂ ਰਾਡਾਂ ਨੂੰ?
ਉਹ ਡਬਲ ਗੇਅਰ ਕਈ ਵਾਰ ਪਾ ਆ ਜਾਂਦਾ।
ਤੇ ਕੱਲੀ ਗੋਲੀਆਂ ਪੈਣੀਆਂ ਸੀ, ਹੋਰ ਕੀ ਪੈਣਾ ਸੀ ਇਹਦੇ 'ਚ?
ਉਹ ਯਾਰ ਨਾ ਇੱਥੋਂ ਸੀਲਾਂ ਬੜੀ ਲੀਕ ਕਰਦੇ ਆ ਇੱਥੋਂ।
ਅੱਛਾ, ਇਹਦੇ ਕਰਕੇ ਪਾਇਆ ਸੀ। ਤੇ ਇਹਦੀ ਕੋਈ ਪੱਤੀ ਵਗੈਰਾ ਗੈਰ ਡਰਮ ਦੀ?
ਪੱਤੀ ਲੋੜ ਹੀ ਨਹੀਂ ਹੁੰਦੀ।
ਇਵੇਂ ਚੱਲੂਗੀ?
ਹਾਂ।
ਲਾਈਟ ਆ ਗਈ ਜੀ ਮਿੱਤਰੋ, ਲਾਈਟ ਆ ਗਈ।
ਤੈਨੂੰ ਕਿਹਾ ਯਾਰ ਪਾ ਦੇ ਬਿੱਟੂ, ਕੁਛ ਨਹੀਂ ਹੋਣ ਲੱਗਾ ਇਹਨੂੰ।
ਕਿਹਨੂੰ? ਪੱਲੇ ਨੂੰ?
ਆ ਦੂਜੇ ਨੂੰ ਇਹ।
ਉਹ ਯਾਰ ਵੱਢਾ ਪਿਆ ਸਾਰਾ ਚਬਾੜਾ ਜਾਂਦਾ। ਉਹ ਤਾਂ ਮੈਂ ਉੱਥੋਂ ਬਣਵਾ ਲਾਂਗਾ, ਉਹ ਤੇ ਟੈਨਸ਼ਨ ਨਾ ਲੈ। ਇੰਨੀ ਚਾਹ ਗੁਰੂਆ।
ਆ ਮੁੰਡੇ ਦਾ ਸੀਨ ਤੇ ਲੈ ਨਵੇਂ।
ਸਾਹਿਬ ਦੀ ਲਿਆ ਚਾਹ, ਥੋੜ੍ਹੀ ਕਰਕੇ ਲਿਆ।
ਇੰਨੀ ਚਾਹ ਕਿਉਂ
ਉਹ ਸਟਾਫ ਵਰਕਰ ਦੀ ਵੀਡੀਓ ਬਣਾ ਲੈ।
ਕਿਹੜਾ ਸਟਾਫ ਵਰਕਰ? ਗੁਟਕੇ ਨਵੇਂ ਪਾਏ ਜਾਂ ਪੁਰਾਣੇ? ਗੁਟਕੇ ਤਾਂ ਤੇਰੇ ਪੁਰਾਣੇ ਹੀ ਨੇ।
ਗੁਟਕੇ ਮਗਰਲੇ ਤਾਂ ਪੁਰਾਣੇ ਹੀ ਨੇ।
ਅਗਲੇ।
ਕਰਾਈਏ ਚੈੱਕ ਮਾੜੇ ਜਿਹਾ?
ਕਰਾ। ਉਹ ਤੂੰ ਰਾਡਾਂ ਚੁੱਕ ਲਈਆਂ ਜਿਹੜੀਆਂ।
ਉਹ ਰਾਡਾਂ ਤਾਂ ਫੌਜ ਚੱਕ ਲਾਂਗੇ।
ਇਹ ਪਹਿਲੇ ਤੇ ਇਹ ਦੱਸ, ਚੈੱਕ ਬਾਅਦ ਚ ਕਰਾਈਂ, ਵੀ ਇਹ ਫਿਟਿੰਗ ਕਿਹੜੇ ਬੰਦੇ ਨੇ ਕੀਤੀ ਆ? ਤੂੰ ਕੀਤੀ ਆ ਜਾਂ ਤੇਰੇ ਮਾਲਕ ਨੇ?
ਫਿਟਿੰਗ ਅਸੀਂ ਦੋਵਾਂ ਨੇ ਕੀਤੀ ਹੈ।
ਰਲ ਕੇ? ਰਲ ਕੇ। ਬਣਾਈ ਕਿਹਨੇ ਕੀਤੀ ਗੁਟਕਿਆਂ ਦੀ?
ਇਹਨੇ, ਮੈਂ ਕਸੀਆਂ ਆ।
ਅੱਛਾ, ਇਹ ਸੈਟਿੰਗ ਕੀਤੀ ਤੂੰ, ਕਸਾਈ ਕੀਤੀ ਆ?
ਤੇਲ ਆ ਮੈਂ ਲਾ ਕੇ ਦਿੱਤੀ ਆ ਤੇਲ।
ਅੱਛਾ, ਤੇ ਇਹ ਹੁਣ ਗਰਾਰੀ ਤੇ ਗਿੜਨਗੇ ਕਿ ਇੱਥੋਂ ਅੱਗੋਂ?
ਇੱਥੇ ਹੀ ਗਿੜ ਦੇਣਗੇ।
ਪੱਕੀ ਗੱਲ ਹੈ? ਪੱਕੀ ਗੱਲ। ਝੂਠ ਨਾ ਬੋਲੀਂ।
ਸੱਚੀ।
ਚੱਲ ਗੇੜ।
ਸੈੱਟ ਤੇ ਹੋਣਾ ਇਹਦੇ ਬੰਦੇ।
ਗੇੜ ਲੈ, ਉਹ ਗੇੜੇ ਹੀ ਕੋਈ ਨਹੀਂ ਆ।
ਨਹੀਂ, ਨਹੀਂ, ਹੱਥ ਨਹੀਂ ਪਿਆ ਸਹੀ।
ਉਹ ਹੱਥ ਹੁਣ ਕਿਉਂ ਪਾਏਗਾ? ਉਹ ਐ ਨਾ ਤੁੱਕਾ ਨਾ ਲਾ ਹੁਣ। ਵਾਕਿਆ ਵੀ ਕਮਾਲ ਹੈ ਯਾਰ। ਨਹੀਂ ਵੀ।
ਹੋਣਾ ਅੜੇ ਪੈ ਸੀ ਕਿਤੇ।
ਅੱਛਾ, ਨਹੀਂ ਨਹੀਂ ਭਾਈ, ਬਹੁਤ ਵਧੀਆ ਗੱਲ ਹੈ, ਬਹੁਤ ਵਧੀਆ, ਬਸ।
ਬਸ, ਬਸ।
ਬਸ, ਬਹੁਤ ਹੈ। ਬਹੁਤ ਬਹੁਤ ਧੰਨਵਾਦ ਤੇਰਾ, ਆਪਾਂ ਨੇ ਜਾਣਕਾਰੀ ਦੇ ਰਹੇ। ਇਹ ਕਿਵੇਂ ਘੁੰਮਦੇ, ਹੱਥ ਨਾਲ ਘੁੰਮਦੇ, ਕਿਹੜੇ ਤਰੀਕੇ ਨਾਲ ਕੀਤੇ ਜੀ? ਹੱਥ ਨਾਲ ਘੁੰਮਦੇ ਕਿਵੇਂ ਕੀਤੇ ਆ?
ਗਰੀਸ ਗਰੂਸ ਲਾ ਕਰਤੇ ਅਸੀਂ।
ਅੱਛਾ, ਵੀ ਗੁਣ ਕੋਈ ਦੱਸ ਦਿਓ ਸਾਨੂੰ ਵੀ।
ਗੁਣ ਆ, ਵੱਡਾ ਫੋਰਮੈਨ ਖੜਾ ਹੈ।
ਨਹੀਂ, ਵੱਡਾ ਫੋਰਮੈਨ ਤੂੰ ਹੈ ਕਿ ਫੋਰਮੈਨ ਹੈ?
ਵੱਡਾ ਫੋਰਮੈਨ। ਵੱਡਾ।
ਫੋਰਮੈਨ ਚਾਹ ਲੈਣ ਦੀ। ਥੋੜ੍ਹੀ ਘੱਟ ਲਿਆਉਣੀ ਸੀ ਪਾਣੀ ਦੇਈਂ ਮਾੜਾ।
ਯਾਰ। ਪੀ ਲੈ।
ਪਲੇ ਵੀ ਵਿਖਾ ਦੇ ਚੱਕ ਕੇ, ਕੋਈ ਪਲੇ ਨਹੀਂ, ਬਿਲਕੁਲ।
ਦਿਖਾ ਵੀ।
Zero balance.
ਉਹ ਹੈਗੀ ਏ। ਚੱਕੀਂ। ਉਹ ਬੱਕਰਾ ਨੂੰ ਚੱਕ। ਆ, ਉਹ ਦੇਖ। ਕਰੀਂ, ਕਰੀਂ।
ਆ ਦੂਜਾ ਕਰ, ਦੂਜਾ, ਦੂਜਾ।
ਕਰੀਂ, ਕਰੀਂ, ਆ ਚੱਕੀਂ ਵਾਲਾ।
ਆ ਵੇ।
ਉਹ ਨਹੀਂ, ਆ ਚੱਕੀਂ।
ਕਿਹੜਾ?
ਉਹ ਨਹੀਂ, ਨਹੀਂ, ਨਹੀਂ।
ਚੱਕ, ਚੱਕ।
ਨਹੀਂ ਚਕੀਂਦਾ। ਕਿੱਥੇ ਚਕੀਂਦਾ?
ਬੰਦੇ ਆ ਵੀ ਦਾਅ ਥੱਲੇ ਹੋ ਜਾਂਦੇ ਹੌਲੀ ਹੌਲੀ। ਦੱਸੀ ਜਾਂਦੇ ਵਿਆਹ ਚੈੱਕ ਕਰਾਓ, ਆ ਵੀ ਕਰੋ। ਚੈੱਕ ਕਰਨ ਲੱਗੇ ਤਾਂ ਨਹੀਂ ਕਰਾਉਣਾ, ਆਹ ਨਹੀਂ ਚੱਕਣਾ, ਆਹ ਨਹੀਂ ਚੱਕਣਾ।
ਮਾੜੀ ਮੋਟੀ ਤੇ ਪਲੇ ਰੱਖਣੀ ਚਾਹੀਦੀ।
ਇੰਚ ਇੰਚ ਦੇ ਪਲੇ ਉਹਦਾ ਹੇਠਾਂ। ਆ ਵੇਖ ਚੱਕ ਕੇ।
ਨਵੇਂ ਗੁਟਕਾ ਚ ਇੰਚ ਇੰਚ ਪੈਣ ਲੱਗ ਪਏ ਫਿਰ ਬਸ।
ਹੁਣ ਕੀ ਕਰਨਾ, ਵੈਲਡਿੰਗ ਦੇਣਾ ਕਿ ਨਹੀਂ?
ਵੈਲਡਿੰਗ ਤੈਨੂੰ ਕਹੀ ਨਾ, ਰੁਪਈਆ 500 ਲੱਗਿਆ।
ਜ਼ਿੰਮੇਵਾਰੀ ਉਂਝ ਦੇ ਦੇਣਾ ਸੀ ਤੈਨੂੰ ਵੀ।
ਜ਼ਿੰਮੇਵਾਰੀ ਵੀ ਲੈਣੀ ਹੈ।
ਨਹੀਂ ਯਾਰ, ਫਿਰ ਤੂੰ ਦੱਸ ਵੀ ਕੀ ਕਹਿਣਾ ਚਾਹੁੰਦਾ ਇਹਦੇ ਬਾਰੇ?
ਚੱਲ ਆਪਾਂ ਉਹਦੇ ਸ਼ੇਰੇ ਤੋਂ ਪੁੱਛ ਲਾਂਗੇ।
ਹੈਂ?
ਸ਼ੇਰੇ ਤੋਂ ਪੁੱਛ ਲਾਂਗੇ।
ਸ਼ੇਰੇ ਕੋਲੋਂ?
ਉਹ ਵੱਡਾ ਵੈਲਡਿੰਗ।
ਜਿਹਦਾ ਨਾਂ ਹੀ ਸ਼ੇਰ ਹੈ, ਤੇ ਸ਼ੇਰ ਨੇ ਕਦੇ ਨਹੀਂ, ਉਹਨੇ ਤਾਂ ਆਖਣਾ ਲੈ ਜਾ। ਸ਼ੇਰ ਬੰਦਾ ਕਿਸੇ ਕਿਸੇ ਦਾ ਨਾਂ ਹੁੰਦਾ ਹੈ। ਸ਼ੇਰ ਨਾਲ ਉਂਝ ਹੀ ਜੰਗਲ ਦੇ ਵਿੱਚ ਬਹੁਤ ਇੱਕ ਨੰਬਰ 'ਚ ਆਉਂਦਾ। ਤੂੰ ਹੁਣ ਬਸ ਹੈ।
ਇਹਨਾਂ ਦਾ ਸੀਨ ਲਾਇਆ ਮੁੰਡੇ ਦਾ।
ਉਹ ਉਧਰ ਆ ਪਿਆ ਹੋਣਾ, ਸੀਨ ਕਿੱਥੇ ਲਾਂਗਾ? 15 ਦਿਨ ਤੋਂ ਹੋ ਗਏ ਉਹਨੂੰ ਲਈ ਫਿਰਨਾ ਇੱਥੇ ਦੇ।
ਰਾਹ 'ਚ ਲਈ ਫਿਰਦੇ ਨੇ, ਰਾਹ 'ਚ।
ਇੱਧਰ ਆ, ਕਿਹੜਾ ਪਿੰਡ ਤੇਰਾ?
ਕੋਟੀ ਦਾ ਇੱਕ ਤਾਂ।
ਪਿੰਡ ਦਾ ਦੱਸ ਦੋ।
ਪਿੰਡ ਵਰਿਆਮ ਵਾਲਾ।
ਵਰਿਆਮ ਸਿੰਘ ਢਾਣੀ?
ਨਹੀਂ।
ਪਿੰਡ ਹੀ ਹੋ?
ਪਿੰਡ ਹੀ।
ਠੀਕ ਹੈ। ਚਲੋ ਜੀ, ਆਪਾਂ ਹੁਣ ਚੱਲਦੇ ਆਂ ਆਪਣੀਆਂ ਮਸ਼ੀਨਾਂ ਕੋਲੇ, ਫਿਰ ਉੱਥੇ ਜਾ ਕੇ ਤੁਹਾਨੂੰ ਦਿਖਾਉਂਦੇ ਆ ਵੀ ਉੱਥੇ ਵੀ ਚਾਰ ਮਸ਼ੀਨਾਂ ਲੱਗੀਆਂ, ਇੱਥੇ ਦੋ ਆ। ਰੈਡੀ ਹੋ ਰਿਹਾ ਹੌਲੀ ਹੌਲੀ। ਰਾਤ ਆਪਾਂ ਵੈਲਡਿੰਗ ਲਿਆਏ ਸੀ ਕਿਸੇ ਵੀਰ ਕੋਲੋਂ ਮੰਗ ਕੇ, ਤੇ ਕੰਮ ਕਾਰ ਕੀਤਾ ਜੀ ਥੋੜ੍ਹਾ ਘਣਾ, ਜਿੱਦਾਂ ਕਿ ਤੁਹਾਨੂੰ ਦਿਖਾਉਂਦੇ। ਕੱਲ੍ਹ ਗਾਇਡਰਮ ਆਪਾਂ ਕੱਢਿਆ ਸੀ ਪਰਸੋਂ ਵਾਲੀ ਵੀਡੀਓ 'ਚ, ਤੇ ਇਹਨੂੰ ਰਾਤ ਇਹਦਾ ਆਪਾਂ ਕੰਮ ਕੀਤਾ। ਕਈ ਕਿ ਦਿਨ 'ਚ ਲਾਈਟ ਬਹੁਤ ਘੱਟ ਆਉਂਦੀ ਆ, ਤੇ ਇਹ ਕੰਮ ਤਕਰੀਬਨ ਰਾਤ ਹੀ ਕਰਨਾ ਪੈਂਦਾ ਇੱਥੇ। ਤੇ ਹੁਣ ਲਾਈਟ ਹੈਗੀ ਆ 10, 11 ਵਜੇ ਚਲੀ ਜਾਣੀ ਆ। ਇਹਨੇ ਇੱਕ ਤਾਂ ਸਟਾਪ ਕਰਦਾ ਕੀਤਾ ਜੀ, ਆਹ ਦੇਖੋ ਵੈਲਡਿੰਗ ਵਗੈਰਾ ਲੱਗਾ, ਟਾਂਕੇ ਵਗੈਰਾ ਲਾਏ ਸੀ ਇਹਨੂੰ। ਆਹ ਦੇਖੋ ਜੀ, ਇੱਧਰ ਇੱਕ ਪੀਸ ਲਾਇਆ, ਇੱਥੇ ਥੋੜ੍ਹਾ ਜਿਹਾ ਕਰੈਕ ਸੀ ਵੈਲਡ ਆਪਣਾ ਸਟਾਪ ਕਰ, ਬਾਕੀ ਜੀ ਆਹ ਕੰਮ ਕੀਤਾ ਜੀ ਆਪਾਂ ਗਾਇਡਰਮ ਦਾ।
ਜਿਵੇਂ ਕਿ ਫੱਟੀਆਂ ਨਾਲ ਪੂਰੀਆਂ ਨੂੰ ਟਾਂਕੇ ਲਾਏ ਆ, ਪੂਰੀਆਂ ਖੋਲ੍ਹ ਕੇ ਤੇ ਦੂਸਰੀ ਸਾਈਡ ਕੀਤੀਆਂ ਜੀ ਇਹ ਫੱਟੀਆਂ। ਤੇ ਇਹ ਆਪਾਂ ਹੁਣ ਅੱਜ ਪਾਉਣਾ ਜੀ। ਜਿਵੇਂ ਕਿ ਆਪਣਾ ਮਥਾੜੂ ਦਾ ਰੈਡੀ ਹੋ ਰਿਹਾ ਹੌਲੀ ਹੌਲੀ, ਇਹਦੇ ਤੇ ਸਟਾਪਕਰ ਵਗੈਰਾ ਪਾਉਣਾ ਜੀ ਆਪਾਂ, ਉਹ ਪਿੱਛੋਂ ਦੀ ਪਾਵਾਂਗੇ। ਬਾਸਕਟ ਪਹਿਲੇ ਪਾ ਬੈਠੇ ਜੀ, ਦੇਖਦੇ ਆਂ ਜੇ ਕੱਢਣੀ ਤਾਂ ਕੱਢ ਸਕਦੇ ਨੇ, ਪਿੱਛੋਂ ਦੀ ਆਪਾਂ ਸਟਾਪਕਰ ਘੁਮਾ ਕੇ ਪਾ ਦਿਆਂਗੇ। ਤੇ ਇਹਦਾ ਜੀ ਇੱਕ ਐਕਸਲ ਵਗੈਰਾ ਵੀ ਮੇਰੇ ਹਿਸਾਬ ਚ ਖਤਮ ਹੀ ਕਹਾਣੀ ਲੱਗ ਰਹੀ ਹੈ, ਇਹ ਵੀ ਪਾਉਣਾ ਪਊਗਾ ਜੀ। ਤੇ ਹੋਰ ਜੀ ਇਹਦਾ ਫੱਟੀਆਂ ਜੀ ਆਪਾਂ ਲਗਾ ਕੇ ਥੋੜ੍ਹਾ ਟਾਈਮ ਚਲਾਈ ਆ, ਜਿਵੇਂ ਕਿ 100 ਕੁ ਕਿੱਲੇ ਵੱਢਿਆ ਹੋਊਗਾ। ਫੱਟੀਆਂ ਵੀ ਬਿਲਕੁਲ ਨਵੀਆਂ ਹੀ ਪਈਆਂ ਉਵੇਂ ਦੇ ਉਵੇਂ ਹੀ। ਫੱਟੀਆਂ ਇਹੀ ਪਾ ਦੇਣੀਆਂ ਆਪਾਂ। ਤੇ ਜਿਹੜੀ ਦਸ਼ਮੇਸ਼ ਆ, ਇਹਦਾ ਵੀ ਰੈਡੀ ਹੋ ਰਿਹਾ ਹੌਲੀ ਹੌਲੀ। ਇਹਦਾ ਗੈਰ ਡਰਮ ਦਾ ਸੀ ਚੱਕਰ, ਗੈਰ ਡਰਮ ਦਾ ਪੱਤੀ ਲਾਈ ਆ, ਲਾ ਕੇ ਤੇ ਹੁਣ ਆਪਾਂ ਜੀ ਇਹਦੀ ਕਰਾਂਗੇ ਜੀ ਫਿਟਿੰਗ। ਤੇ ਅੱਜ ਇਹ ਵੀ ਤਕਰੀਬਨ 100% ਵੀ ਅੱਗੋਂ ਰੈਡੀ ਹੋ ਜਾਊਗੀ। ਤੇ ਆਹ ਦੇਖੋ ਜੀ, ਐਲੀਵੇਟਰ ਵਗੈਰਾ ਲੱਥੇ ਪਏ ਸਭ ਕੁਛ ਇੱਧਰੋਂ। ਤੇ ਆਪਾਂ ਕੱਲ੍ਹ ਤੇ ਪਰਸੋਂ ਦੇ ਵਿੱਚ ਵਿੱਚ ਆਪਾਂ ਰਿਪੇਅਰ ਕਰਕੇ ਤੇ ਮਸ਼ੀਨਾਂ ਤੋਰ ਦੇਣੀਆਂ ਇੱਥੋਂ MP ਨੂੰ। ਅੱਜ ਤਕਰੀਬਨ 28 ਤਰੀਕ ਆ ਲਾਸਟ। ਤੇ ਅੱਜ ਆਪਾਂ ਇੱਕ ਜੁਗਾੜ ਲਾਉਣ ਲੱਗੇ ਵੀ ਬੁਸ਼ ਤੇ ਛੱਡ ਕੱਢ ਬੈਰਿੰਗ ਪਾਉਣ ਲੱਗੇ ਇੱਥੇ। ਬੈਰਿੰਗ ਦਾ ਕੀ ਮਤਲਬ ਹੈ ਕਿ ਇੱਥੇ ਉਹ ਜੁਗਾੜ ਬਣ ਜੂਗਾ ਆਪਣਾ ਵਧੀਆ ਅੱਜ ਕਰਕੇ। ਲਾਈਟ ਹੈਗੀ ਤਾਂ ਹੈ। ਕਿੰਨਾ ਕਰੰਟ ਕੀਤੀ ਖੜਾ?
ਮਖਾਣੇ ਲਾਣੇ ਬਸ ਕੱਲੇ।
ਲਾ ਦੇ।
ਹੈਂ?
ਲਾ ਦੇ। ਉਹ ਪਰਲੇ ਚ ਲੱਗੇ ਨੇ?
ਕੀ?
ਮਖਾਣੇ।
ਉਹ ਟਾਈਟ ਨੇ ਉਹ।
ਨਹੀਂ, ਉਹਨਾਂ ਚ ਲੱਗੇ ਨੇ ਪਹਿਲੋਂ?
ਨਾ, ਨਾ। ਇਹੋ ਢਿੱਲਾ ਗਾ, ਇਹ ਚੱਲ ਗਿਆ ਬੈਰਿੰਗ ਨਾਲ ਇੱਕ ਵਾਰ।
ਵਿੱਚ।
ਆਹ ਬੈਰਿੰਗ ਚੱਲ ਗਿਆ ਇੱਕ ਵਿੱਚ। ਟੁੱਟ ਕੇ ਨਾ।
ਹਾਂ, ਹਾਂ, ਹਾਂ।
ਤਾਂ ਕਰਕੇ।
ਇਹ ਮਖਾਣੇ ਵੀ ਟਾਈਟ ਕਰ ਦਿੰਦੇ ਹੁੰਦੇ ਨੇ, ਪਤਾ ਕਿਵੇਂ?
ਉਹ ਨਹੀਂ, ਆਪਾਂ ਰੇਗਮਾਰ ਲਾਵਾਂਗੇ ਉੱਤੇ। ਮਾੜਾ ਮਾੜਾ ਪੱਧਰ ਕਰਾਂਗੇ ਇਹਨੂੰ।
ਤੇਰੇ ਕੋਲ ਦੋ ਪੱਤੀਆਂ ਹੈਗੀਆਂ ਨੇ ਛਾਣਨੇ ਦੀਆਂ? ਪੱਤੀਆਂ ਦੋ।
ਪੱਤੀਆਂ ਕਿੱਥੋਂ ਆਈਆਂ?
ਕਈ ਵਾਰ ਹੁੰਦੀਆਂ ਹੀ ਨੇ। ਛਾਣਨੇ ਨਹੀਂ ਹੁੰਦੇ ਜਿਹੜੇ?
ਆਹੋ।
ਪੱਤੀਆਂ ਨਹੀਂ ਹੁੰਦੀਆਂ ਉਤਲੀਆਂ। ਭਲਾ ਕਿਹੜੀਆਂ? ਕਿਹੜੀਆਂ ਭਲਾ?
ਛਾਣਨੇ ਦੀਆਂ, ਹਾਂ, ਆ ਗਈਆਂ।
ਆਹੋ। ਠੀਕ ਹੈ ਨਾ, ਕੋਈ ਨਹੀਂ?
ਉਹ ਲੱਭਣੇ ਫਿਰ।
ਤੈਨੂੰ ਲੈ ਦਾਂ ਉੱਥੇ ਫਿਰ ਮੈਂ। ਠੀਕ ਹੈ ਨਾ ਫੋਰਮੈਨ?
ਉਹ ਟਰਾਲਾ ਲੈ ਕੇ ਆਣਾ, ਉਹਦੇ ਵਿੱਚ ਹੈਗਾ ਸਾਰਾ ਕੁਛ।
ਕਿੰਨੇ ਦੇ ਲੈਵਾਂਗੇ?
ਲੈਣੇ ਟਰੈਕਟਰ ਮੰਗਣੇ ਤੇ ਹੁਣ ਲਾ ਦੇ ਟਾਂਕੇ ਉਹ ਯਾਰ।
ਕਿਹੜੇ?
ਇੱਧਰ।
ਕਿਹਨੂੰ ਕਿਹਨੂੰ ਲਾਣੇ?
ਉਹ ਫੀਡਰ ਲਾਣੇ ਨੇ।
ਕਿੱਥੇ ਲਾਣੇ?
ਆਹ ਸਾਈਡ ਤੋਂ ਪਾਟਾ, ਪੁਲੀ ਦੇ ਪਾਸੋਂ ਥੋੜਾ ਜਿਹਾ। ਆਹ ਥੋੜਾ ਥੋੜਾ ਪਾਟਾ।
ਆਹ ਜਿਹੜਾ, ਇਹ ਤਾਂ ਲੱਗ ਜਾਂਦੇ। ਇਹ ਤਾਂ ਲੱਗ ਜਾਂਦੇ। ਗੇਅਰ ਧੋਵੇਗਾ ਸਾਰਾ?
ਗੇਅਰ ਧੋਨੇ ਆ ਕਿ।
ਧੋ ਕੇ ਫਿੱਟ ਕਰੇਗਾ?
ਇੱਧਰ ਹੋ ਗਿਆ ਇਹਦਾ ਕੰਮ।
ਅਰਥ ਨਾਲ ਕੱਸਿਆ ਈ? ਕੁੰਜ ਰੱਖਿਆ?
ਕੱਸਿਆ ਹੈ।
ਇੱਧਰ ਫਿਰ ਅਰਥ ਬਣਾ।
ਇਹ ਛੋਟੀ ਉਹ ਬਣਾ ਜਾਣੀ ਫੈਮਿਲੀ ਕੋਲ। ਇਹ ਤੂੰ ਕਰ ਲਈ ਪਹਿਲੇ ਇਹਨੂੰ।
ਇਹਨੂੰ ਕਰ ਲੈ ਪਹਿਲਾਂ। ਅਰਥ ਲਾ ਦੇ ਇੱਧਰ, ਕਿ ਇੱਧਰ ਨਟ ਨੁਟ ਕੱਸੇਗਾ ਕੋਈ।
ਗ੍ਰਿਪੀ ਪੱਟ ਹੈ।
ਕੀ ਪੱਟਣ, ਗ੍ਰਿਪੀ ਕੀ ਪੱਟਣ ਲੋੜ ਏ, ਚੁੱਕ ਕੇ ਲਾਇਆ। ਤੇਰੇ ਕੋਲ ਹੈਗੀਆਂ ਨੇ ਪੱਤੀਆਂ?
ਕਿਹੜੀ ਪੱਤੀ?
ਛਾਣਨੇ ਦੀਆਂ ਦੋ।
ਮੈਂ ਕਿਹੜੇ ਛਾਣਨੇ ਟੁੱਟਾ ਹੈ?
ਟੁੱਟਾ ਤਾਂ ਨਹੀਂ, ਕਈ ਵਾਰ ਰੱਖ ਲਈਦਾ ਨਾਲ। ਹੈਂ?
ਮੇਰੇ ਇੱਕ ਪੱਤੀ ਕੀ ਫਿਰਦੀ, ਉਹ ਇਕੱਠੀ ਹੋਈ ਫਿਰਦੀ ਹੈ।
ਨਾਲ ਸਪੇਅਰ ਕੋਈ ਰੱਖੀ? ਨਾ। ਉਹ ਸਾਡੇ ਵੇਲੇ ਤਾਂ ਅਸੀਂ ਤਾਂ ਉਂਝ ਹੀ ਨਰਾਬੋ ਲੈਣ ਲਾਈਦਾ ਕਦੇ ਇਹੋ ਜਿਹੀ ਚੀਜ਼ਾਂ।
ਸਾਡਾ ਮੇਰਾ ਛਾਣਨਾ ਘਰੇ ਪਿਆ ਵੀ ਇਹ ਟੁੱਟਿਆ ਹੋਇਆ, ਪੱਤੀਆਂ ਪੁੱਤੀਆਂ ਲਾਹ ਕੇ ਬੰਦਾ ਰੱਖ ਲੈਂਦਾ, ਉਹੀ ਆਪ ਕਦੇ ਰੱਖਣਾ।
ਉਹਦੇ ਚ ਕਿਹੜੀ ਆ ਟੂਲ ਮੈਨੂੰ ਲੱਗਦਾ ਸਾਡੇ।
ਕਿੰਦੇ? ਇਹਦੇ ਚ ਵੇਖ ਲੈ, ਮਸ਼ੀਨ ਚ ਕੀ ਪਤਾ ਹੋਵੇ ਇੱਕ ਅੱਧੀ।
ਇਹਦੇ ਚ ਕੋਈ ਨਹੀਂ।
ਸਿੰਧੂ, ਛਾਣਨਾ ਕਿਹੜਾ ਟੁੱਟਿਆ ਹੈ? ਹੈਂ? ਛਾਣਨਾ ਕਾਹਦਾ ਟੁੱਟਾ ਹੈ? ਕਿੱਥੇ ਪਏ ਨੇ? ਹਾਂ, ਲੇਟ ਬਹੁਤ ਉੱਠਦੇ ਤੁਸੀਂ, ਬਹੁਤ ਹੀ ਜ਼ਿਆਦਾ। ਤੂੰ ਤਾਂ ਕਮ ਸੇ ਕਮ ਟਾਈਮ, ਤੂੰ ਤਾਂ ਮਾਲਕ ਹੈ ਮਸ਼ੀਨ ਦਾ, ਤੂੰ ਹੀ ਲੇਟ ਉੱਠੇਗਾ ਤਾਂ ਡਰਾਈਵਰ ਕੀ ਕਰਨਗੇ? ਹਾਂ? ਜੇ ਤੁਸੀਂ ਡਰਾਈਵਰ ਜੇ, ਤੁਸੀਂ ਲੇਟ ਉੱਠੋ ਜੇ, ਤੇ ਮਾਲਕ ਕੀ ਕਰਨਗੇ? ਚੱਲ ਡਰਾਈਵਰ ਸਮਝ ਲੈ ਇਹਨੂੰ, ਜੇ ਮੈਂ ਮਾਲਕ ਨਹੀਂ ਹੁੰਦਾ। ਹਾਂ?
ਸਹੀ ਗੱਲ ਹੈ।
ਓ ਜਨਾਬ, ਕਦੋਂ ਉੱਠੋਗੇ?
ਨਹੀਂ ਯਾਰ, ਫੋਨ ਲੱਗਾ।
ਮੂੰਹ ਕਰ। ਹੁਣ ਜੀ ਲੱਗਾ ਕੋਈ ਨਹੀਂ?
ਜੀ ਲੱਗਾ ਵਧੀਆ।
ਵਾਹ, ਇਹਦਾ ਬੋਲਿਆ।
ਇਹ ਤੇ ਮੇਰੇ ਵੱਲ ਵੇਖ, ਕੈਮਰੇ ਵੱਲ। ਜੀ ਲੱਗਾ? ਸਾਰੀਆਂ ਫੌਜਾਂ ਆਈਆਂ ਫਿਰਦੀਆਂ ਨੇ। ਤੇ ਤੂੰ ਹੁਣ ਕਿ ਭਾਂਡੇ ਮਾਂਜਣੇ ਈ।
ਆ ਮੈਂ ਨਾ ਚਾਹ ਪੀ ਲੋ, ਲੱਗਣੇ ਆ ਪੈਰ ਮੇਰੇ ਭਾਂਡੇ, ਭਾਂਡੇ ਮਾਂਜਣੇ।
ਰੋਣਾ ਲਾ ਚਲਾ।
ਨਾ ਰੋ ਗਿਆ।
ਆ ਕਹਿੰਦਾ, ਆ ਕਹਿੰਦਾ। ਆਂਹਦਾ ਜੀ ਉਧਰ।
ਕੌਣ?
ਤੂੰ।
ਹਫਤੇ ਨਹੀਂ ਪੁੱਛ ਲਿਆ
ਤੂੰ ਜਾਣਾ?
ਨਾ, ਕੋਈ ਨਹੀਂ।
ਜਮਾਂ ਹੀ ਨਹੀਂ।
ਨਾ, ਜਮਾਂ ਨਹੀਂ।
ਇਹ ਜਾਨੂ।
ਰੁਪਈਏ ਚੋਂ ਕਿੰਨੇ ਪੈਸੇ ਉਧਰ ਆ?
ਇੱਕ ਕਹਿ ਦੇ।
ਨਹੀਂ, ਨਹੀਂ, ਕੋਈ
ਇੱਕ ਕਹਿ।
ਕੋਈ ਨਹੀਂ। ਤੇਰਾ ਗੋਰੀ, ਤੇਰਾ ਪਰ ਉਧਰ ਤਾਂ ਨਹੀਂ ਕਿਸੇ ਪਰ।
ਆਟਾ ਘਰ ਰੰਡਣਾ ਹੋਏ ਇੱਥੇ।
ਹਾਂ, ਇਹ ਤਾਂ ਹੈ। ਬੰਦੇ ਇੱਕ ਪੂਰੇ ਖੁਸ਼ ਆ, ਕੋਈ ਕਹਿੰਦਾ ਮੇਰਾ ਜੀ ਨਹੀਂ, ਕੋਈ ਵੀ ਕਹਿੰਦਾ ਮੇਰਾ ਨਹੀਂ ਉਧਰ, ਆਪਾਂ ਨੇ ਮਾਰੀ ਤੇ ਕਹੀ ਜਾਂਦੇ ਕਿ ਸੱਚ ਕਹਿੰਦੇ ਆ। ਤੋ ਜਾਣਾ ਹੋ? ਹਾਂ? ਚਾਹ, ਇਹ ਚਾਹ ਤਿੰਨ ਤਿੰਨ ਵਾਰ ਚਾਹ ਪੀਣੀ ਹੁੰਦੀ ਆਪਾਂ। ਨਿਬੇੜੋ, ਨਿਬੇੜੋ, ਜਲਦੀ ਕਰੋ। ਚੱਲ। ਚੱਲ ਉਧਰ। ਰਾਤ ਕੋਈ ਇੰਨੇ ਇੰਨੇ ਚੰਗਿਆੜੇ ਪਾਈ ਰੱਖਿਆ ਤੇ ਰਾਤ ਮਾਹੇ ਕੋਈ ਵੇਖਣ ਹੀ ਨਹੀਂ ਦਿੰਦਾ ਕਿਸੇ ਪਾਸੇ। ਇੱਕ ਵਾਰੀ ਨਿਗਾਹ ਪੈ ਜਾਂਦੀ ਨਾ, ਫੇਰ ਨਹੀਂ ਕਿਸੇ ਪਾਸੇ ਮੂੰਹ ਚ ਕੀਤਾ ਜਾਂਦਾ ਸੀ। ਤੇ ਕਰੋ ਫਿੱਟ ਗੇਅਰ। ਓ ਗੋਰੀ, ਇੱਧਰ, ਇੱਧਰ ਤੇ ਵੇਖ ਕੈਮਰਾ। ਗੇਅਰ ਫਿੱਟ ਕਰੋ। ਚਲੋ ਜੀ, ਹੋ ਗਿਆ ਜੀ ਫਿੱਟ ਗੇਅਰ।
ਆਪਣਾ ਗੇਅਰ ਬਾਰੇ ਨਹੀਂ ਪਤਾ ਬਈ ਇਹ।
ਕਿਉਂ ਗੱਲੋਂ?
ਗੇਅਰ ਪਰ ਪਤਾ ਕੀ ਚੱਕਰ ਹੈ? ਹਾਂ। ਮੈਂ ਜਿੰਦੇ ਨਾਲ ਲੱਗਦਾ ਰਹਾ, ਜਦੋਂ ਕਲੱਚ ਫਿੱਟ ਕਰਦੇ ਆ, ਗੇਅਰ ਫਿੱਟ ਕਰਦੇ ਹੁੰਦੇ, ਉਹ ਲੈ ਵੀ ਮਾਣੋ ਲੈ ਨੇੜੇ ਤੇ ਫੈਨ ਦਿੰਦੇ ਨਹੀਂ ਕੋਈ ਅੰਦਰ ਵੇਖ।
ਹੁਣ ਤੇ ਤੇਰੇ ਕੋਲ ਹੀ ਖੋਹ ਲੈਨੇ, ਤੇ ਕੋਲ ਖੋਹ ਲੈਣਾ। ਹੁਣ ਤਾਂ ਨਹੀਂ ਤੈਨੂੰ ਕਿਤੇ ਆਖਿਆ ਵੀ ਉਹ ਚੀਜ਼ ਲਿਆ, ਉਹ ਲਿਆ।
ਮੈਂ ਬੜਾ ਨਾ ਯਾਰ, ਬੱਬੂ ਨੇ ਵੇਖ ਲੈ, ਤੇਰੇ ਨਾਲ ਹੀ ਵੇਖ ਲੈ।
ਕੀ?
ਬੱਬੂ ਨੇ ਵੇਖ ਲੈ, ਤੈਨੂੰ ਵੇਖ ਲੈ, ਹੁਣ ਹੀ ਪਤਾ ਲੱਗ ਜਾਂਦਾ।
ਨਹੀਂ, ਇਹਦਾ ਪਰ ਮੇਰੀ ਗੱਲ ਸੁਣ। ਹੁਣ ਤੈਨੂੰ ਆਂਹਦਾ ਗੇਅਰ ਫਿੱਟ ਕਰ, ਤੇਰੇ ਕੋਲ ਖਲੋਂਦਾ ਇਹ।
ਮੈਨੂੰ ਮਾਲਕ ਤੇਰਾ। ਕਰਨਾ ਇਹਨੇ ਆਪਾਂ ਝੂਠ ਮਾਰੀ।
ਤੇ ਕੋਈ ਬੈਰਿੰਗ ਮੂੰਹ ਤਾਂ ਫਿੱਟ ਕਰਨਾ ਕੋਈ, ਕਿ ਇੱਧਰੋਂ ਆਈ ਕਰ ਲੈਨੇ।
ਆਇਆ ਆਪਾਂ ਕਰ ਦੇਨੇ ਆ।
ਹਾਂ, ਉਹ ਦਿਨ ਬੰਦਾ
ਇਹ ਬੜੇ ਚੱਕਰ ਸੀ।
ਗੋਰੀ ਨੇ ਇੱਕ ਆਖਿਆ ਮਾਹੌਲ ਹੈ, ਚੱਕ ਕੇ ਨੂੰ ਗੁੱਛਾ ਚੁੱਕ ਲੈਣ ਉੱਤੇ ਉਤਲਾ ਆਇਆ, ਵੀਡੀਓ ਵੇਖੀ ਪੁਰਾਣੀ। ਫੇਰ ਮੇਰਾ ਹੌਲ ਹੈ।
ਹੈਂ? ਉਹ ਨਹੀਂ ਪਤਾ, ਪਤਾ ਹੀ ਨਹੀਂ ਸੀ।
ਹਮਾਨ ਦਾ ਤੋਲਾ ਹੈਗਾ, ਉਹਦੇ ਤੇ ਕੋਈ ਚੱਕਰ ਨਹੀਂਗਾ। ਬਸ ਸ਼ਾਮ ਤੱਕ ਕਰੋ ਨਾ। ਇਹਦਾ ਮਿੱਤਰਾ ਆਪਾਂ ਨੂੰ ਸਾਂਝਾ ਲਿਆਉਣਾ ਪੈਣਾ ਵੈਲਡਿੰਗ, ਇੱਕ ਵਾਰੀ ਅੱਧੋ ਤੇ ਪਾ ਕੇ ਤੇ ਇੱਥੇ ਕੰਮ ਕਰਕੇ ਇੱਕ ਦੇ ਖਾਤੇ ਪਾ ਦਿਆਂ ਦੇ, 500 ਘੱਟ ਹੀ ਜਾਏ। ਹੈਂ?
500 ਘੱਟ ਜਾਏ।
ਹੋਰ ਭਾਵੇਂ ਤੂੰ ਰੱਖ ਲਈਂ, ਭਾਵੇਂ ਮੈਂ ਰੱਖ ਲਾਂ ਦਾ। ਕਿਉਂਕਿ ਹੁਣ ਇੱਕ ਬੰਦੇ ਲਾਣੇ ਪੈਸੇ ਔਖੇ ਨੇ ਤੇ ਦੋ ਲਾਣੇ ਸੌਖੇ ਨੇ।
ਆ ਵੇਖ, ਆ।
ਇੱਧਰ। ਇੱਕ ਨੂੰ ਪੈਸੇ ਲਾਣੇ ਔਖੇ ਨੇ, ਦੋਵਾਂ ਨੂੰ ਲਾਣੇ ਸੌਖੇ ਨੇ।
ਲੈ ਹੀ ਫਿਰ ਆਪਾਂ ਆਪਦਾ ਹੀ।
ਅੱਧੋ ਅੱਧ ਲੈਣੇ, ਤੂੰ ਬਾ 500 ਘੱਟ ਹੀ, ਤੂੰ ਰੱਖ ਲਈਂ, ਭਾਵੇਂ ਮੈਂ ਰੱਖ ਲਾਂ। ਯਾਨੀ ਕਿ ਪੈਸੇ ਆਪਾਂ ਨੂੰ ਜਦੋਂ ਹੁਣ ਬਣ ਗਿਆ ਗਾ, ਉਦੋਂ ਹੀ ਆਪਾਂ ਦਿਆਂਗੇ ਇੱਕ ਦੂਜੇ ਨੂੰ। ਉਹਨਾਂ ਦੇ ਭਾਵੇਂ ਸਾਂਝਾ ਹੀ ਪਿਆ ਰਹਿੰਦਾ ਨੇ ਵੀ।
ਤੇ ਹੋਰ ਮੈਂ ਕਿਹਾ ਲੈ ਹੀ ਫਿਰ ਆਪਦਾ ਹੀ।
ਬਾਹਰ ਕੰਮ ਦੇਣ ਨੂੰ ਵਧੀਆ ਜੀ। ਤੇ ਐਵੇਂ ਕੰਮ ਇੱਥੇ ਚੱਲਣਾ ਹੈ, ਜੇ ਕੰਮ ਕਰਨਾ ਇਹਦਾ। ਮੇਰੀ ਗੱਲ ਸੁਣ, ਹੌਲੀ ਹਲੋ ਹਟਿਆ ਨਾ, ਆਪਾਂ ਜੇ ਉੱਥੋਂ ਕਰਾ ਕੇ ਲਿਆਵਾਂਗੇ ਨਾ, 2000 ਨੂੰ ਠੋਕਾਂਗੇ ਇੱਕ ਬੰਦਾ।
ਤਾਰ ਤੇ ਨਹੀਂ ਲੱਗੀ, ਉਹ ਬਲਬ ਜਗੀ ਜਾਂਦਾ ਉਹਨਾਂ ਦਾ।
ਕਿੰਨਾ ਉਹ ਇਨਵਰਟਰ ਹੈ, ਉਹ ਦੂਜਾ ਚਾਰਜਿੰਗ ਵਾਲਾ ਹੈ।
ਲਾਈਟ ਦੇਖਣਾ।
ਗਈ ਆ ਲਾਈਟ, ਜਗਦੀ ਰਹੀ।
ਕੀ ਆਂਦੇ?
ਇਨਵਰਟਰ ਕੀ ਚੱਕਰ ਹੈ? ਬਹੁਤ ਉਹ ਜਗੀ ਦਾ ਬਲਬ।
हाँ, भागी। कब आओगे? कब आओगे अब?
ਆਏਗੀ ਆ।
ਉਹ ਵਾਲਾ ਬਣਾ ਤਾ ਨੇ।
ਗੋਰਿਆ, ਟਾਂਕੇ ਲਵਾਈਂ ਬਿੱਟੂ ਕੋਲ, ਚੰਗਾ ਫਿਰ।
ਲਾ ਦਿੰਦੇ। ਤੂੰ ਜਲਦੀ ਬਹਿ, ਉਦੋਂ ਨੂੰ ਲਾਈਟ ਆ ਜਾਣੀ, ਤੂੰ ਬਹਿ ਕੇ ਆ, ਅਸੀਂ ਲਾਣੇ ਟਾਂਕੇ ਜਾ ਕੇ ਤਾਂ। ਤੇ ਇੱਕ ਬੰਦਾ ਲਾਈਟ ਮੈਂ ਨਿਗਾਹ ਰੱਖਾ ਜੀ।
ਕੀ ਗਗਨੀ ਤੇਰਾ ਮੈਦਾਨ ਮਾਰ ਆਈ?
ਹੈਂ? ਕੋਈ ਲਾ ਲਾਂਗੇ। ਕਿੱਥੋਂ? ਆਹ ਕਰਨਾ ਕਿ ਉਹ ਕਰਨਾ ਹੈ?
ਦੋਨੇ ਥੋੜੇ ਲੱਗਣੇ ਆ ਚੀਜ਼ਾਂ, ਆ ਜਿਹੜੀਆਂ ਬਸ।
ਯਾਰ, ਲਾਈਟ ਆ ਤਾਂ ਨਰਥੀ ਬਣਾ।
ਦੋਵਾਂ ਪਾਸੋਂ।
ਤੇ ਸਮਾਨ ਤੋਂ ਲਾਵਣਾ ਕਿ ਨਹੀਂ ਅਜੇ ਇਹਨਾਂ ਨੂੰ?
ਨਹੀਂ, ਸਮਾਨ ਹੈ ਬਾਅਦ ਚ। ਰੇਕ ਮਾਰ ਲੱਭਣਾ।
ਉਹ ਦੂਜਾ ਕਿੱਥੇ ਗਾ? ਗੁਟਕਿਆਂ ਨੂੰ ਤੇਲ ਤੂਲ ਮਾਰ ਦਈਏ।
ਕਿੰਨੂੰ?
ਗੁਟਕਿਆਂ ਨੂੰ।
ਕੁੱਪੀ ਮੇਰੇ ਕੋਲ ਮੰਗ ਲਓ ਇਹਨਾਂ ਕੋਲੋਂ।
ਹੀ ਹੈ।
ਇਹਨਾਂ ਕੋਲ ਕੁੱਪੀ ਹੋਏਗੀ।
ਗਰੀਸ ਨਹੀਂ ਮਾਰਨਾ ਇਹ ਗਰੀਸ?
ਉਹ ਮਾਰਿਆ ਤੇ ਕੱਲ ਵਿਆਹ ਨਹੀਂ।
ਉਹ ਨਾ ਪਹਿਲਾਂ ਤੇਲ ਮਾਰ ਕੇ ਵਿੱਚ ਨਾ, ਸਾਫ਼ ਕਰਕੇ ਚੰਗੀ ਤਰ੍ਹਾਂ, ਫਿਰ ਗਰੀਸ ਮਾਰਾਂਗੇ ਮਗਰੋਂ।
ਹਾਂ।
ਹੋਰ ਤੈਨੂੰ ਪੁੱਛ, ਐਡੀ ਨਿੱਕੀ ਤਾਰ ਲੈਣਾ ਲੰਮੀ ਪੁੱਛਣਾ, ਉਹਨੇ ਆ ਵਿੱਚ ਜਾ ਕੇ ਆ ਬਾਹਰ ਮਾਰ ਸੀ ਤਾਂ ਪੁੱਛ ਨੂੰ।
ਕਿਵੇਂ?
ਇੱਕ ਗੁੱਟ ਮੈਂ
ਕੀ ਕਰਦਾ ਸੀ? ਕੀ ਕਰਦਾ ਸੀ?
ਪਹਿਲਾਂ ਤਾਂ ਮਾਰਦਾ ਦੂਜੀ ਵਾਲੀ ਟੈਨ।
ਆਹੋ।
ਟੈਨ ਕੰਮ ਸੁੱਤਰ ਨਹੀਂ ਆਇਆ। ਹਾਂ। ਕੋ ਟੈਨ ਦੇ ਗਾਂਹ ਨੂੰ ਉੱਥੇ ਗਾਂਹ ਮਾਰ
ਬਿੱਟੂ, ਗੋਰੀ ਪਤਾ ਗੱਲ ਕਰਦਾ? ਮੈਂ ਗੁਟਕੇ ਕਰਦਾ ਤੇ ਆਂਹਦਾ ਤੂੰ ਜਾ ਸ਼ੋ ਪਰੇ ਹੋ ਗਿਆ ਹੁਣੇ।
ਮੈਨੂੰ ਮੈਂ ਹੋ ਮੈਂ ਹੋ ਜਾਣੇ।
ਘੰਟੇ ਫੋਨ ਕੀਤੀ ਖੜਾ। ਆਂਹਦਾ ਬਾਈ ਹੁੰਦੇ ਹੀ ਨਹੀਂ ਪਏ। ਮੈਂ ਕਿਉਂ ਗੱਲੋਂ?
ਨਹੀਂ, ਤਾਰ ਵਾਲੀ ਗੱਲ ਦੱਸੀਂ, ਤਾਰ ਵਾਲੀ।
ਵੀ ਜਿਵੇਂ ਉਹ ਟੈਮ ਮਾਰਦੇ ਸੀ। ਆਹੋ। ਟੈਪ ਟੈਮ ਅਸੀਂ ਮਾਰਨੀ ਘੁਮਾ ਗਈ। ਅੱਛਾ। ਬਾਹਰ ਮਾਰ ਲੈਂਦੇ, ਉਹਨੇ ਤੇ ਗਾਂਹ ਹੀ ਧੱਕਣਾ, ਉਹਨੂੰ ਤੇ ਵਿੱਚ ਨੱਪਣਾ ਹੀ।
ਉਹ ਕਿੰਦੇ ਨਾਲ ਬਾਹਰ ਕੱਢਦਾ ਸੀ?
ਫਿਰ ਤਾਰ ਹੀ ਲੈਂਦੀ ਮੋੜ ਜਿਹਾ ਬਣਾ ਕੇ। ਉਹ ਜੀ ਖੁਰਜੂ ਹੀ ਬਣਾ ਮਾਰਦਾ ਸੀ, ਉਹ ਸੁੱਕੀ ਨਾ ਦੀ ਨਿੰਨੀ ਹੀ।
ਅੱਛਾ। ਡਾਕਟਰ ਹੀ ਬਣਿਆ ਰਾ ਫਿਰ ਤਾਂ ਤੂੰ, ਡੰਗਰਾਂ ਵਾਲਾ।
ਜਾਂਦਾ ਫਿਰ ਹੀ ਕੋਈ ਨਹੀਂ। ਕੱਪੜਾ ਲਾ।
ਹੁਣ ਗਿਆ ਚਲਾ ਕੋਈ ਨਹੀਂ? ਤੇ ਸਾਡੇ ਬੰਦੇ ਨੂੰ ਪੁੱਛ ਕੇ ਉਹਨਾਂ ਨੂੰ ਜਾ ਕੇ, ਗਰੀਸ ਹੋਏ ਨੇ ਕੋਈ ਨਹੀਂ।
ਉਹ ਖੋਲ ਕੇ
ਖੋਲ ਕੇ ਕਿੱਥੇ ਕਿਤੇ ਨੂੰ ਪੁੱਛ ਕੇ ਆ ਜਾ। ਜਾ।
ਮੈਂ ਖੋਲ ਕਰਦਾ ਰਿਹਾ।
ਆਪਾਂ ਪੁੱਛ ਲੈਨੇ।
ਤਿੰਨਾਂ ਨੂੰ ਹੈ।
ਉਹ ਸਾਡੇ ਬੰਦੇ ਨੂੰ ਪੁੱਛੀਂ ਆ ਕੇ, ਮਾੜਾ ਗਰੀਸ ਕੀਤਾ ਹੀ ਕੋਈ, ਗੁਟਕੇ ਹੋਏ ਨੇ ਕੋਈ ਨਹੀਂ। ਪੁੱਛ ਲੈਨੇ ਆਪਾਂ। ਆਪਾਂ ਪੁੱਛ ਲੈਨੇ ਆਂ, ਇਹਨਾਂ ਦਸ਼ਮੇਸ਼ ਵਾਲੇ ਨੂੰ ਪੁੱਛ ਲਈਂ ਤੇ ਉਹਨਾਂ ਨੂੰ ਵੀ, ਗੁਟਕਾ ਨੂੰ ਗਰੀਸ ਹੋ ਗਿਆ ਕੋਈ ਨਹੀਂ ਤੁਹਾਡਿਆਂ ਨੂੰ, ਵੀ ਕਿਵੇਂ ਕੀਤਾ ਜੇ।
ਛਿੰਦੂ, ਗੁੜਕਾ ਨੂੰ ਹੋ ਗਿਆ ਕੋਈ ਨਹੀਂ ਗਰੀਸ? ਹੈਂ?
ਕਰ ਲੈ ਗੁੜਕੇ ਗਰੀਸ ਦੋ ਮਹੀਨਿਆਂ ਦੀ।
ਖੋਲ ਕੇ ਕੀਤੇ ਜੇ ਕਿਵੇਂ? ਇਹਨੇ ਦੱਸਿਆ ਕਿਵੇਂ ਕੀਤੇ ਜੇ? ਕਿੱਥੇ ਖੋਲੇ ਜੇ?
ਖੁੱਲ੍ਹਦੇ ਨੇ।
ਕੀ?
ਕਿੱਥੇ ਖੁੱਲ੍ਹਦੇ ਨੇ?
ਨਾਟ ਯਾਰ, ਉਹ ਨਹੀਂ ਸਹੀ, ਨਹੀਂ ਨਾਟ ਸਹੀ ਨਹੀਂ ਨਾ ਲੱਗਦਾ।
ਜਿਹਨਾਂ ਨਹੀਂ ਗਿਆ।
ਨਾਟ ਐ ਫਿਰ।
ਓਏ ਕੱਸ ਨਾ ਯਾਰ, ਪਾਨੇ ਨਾਲੇ ਖਰਾਬ ਹੋ ਜਾਣ, ਮਾੜੇ ਕਸੇ ਸੀ।
ਮੇਰਾ ਤੇ ਕੱਸਦੇ ਰਹਿਣਾ।
ਇਹ ਸਲਿੱਪ ਨਾ ਕਰਦੀ ਵਿੱਚੋਂ ਕਿਤੇ। ਪੰਮੇ, ਗਰੀਸ ਹੋ ਗਿਆ ਕੋਈ ਨਹੀਂ? ਖੋਲ ਕੇ ਕੀਤੇ ਕਿਵੇਂ? ਆ ਚੱਕ ਲੈ ਉਹ ਤਾਂ ਯਾਰ, ਅੱਗੇ ਵੱਜ ਕੇ ਨਾ ਵਿੱਚ ਸਰੀਏ ਜਿਹਾ, ਤਾਰਾਂ ਚੁੱਕ ਲੈ ਮਾੜੀਆਂ ਜਿਹੀਆਂ। ਆ ਇੱਧਰ।
ਇਹ ਮੈਂ ਤੈਨੂੰ ਕਦੀ ਹਟਿਆ 10 ਮਿੰਟ।
ਛਿੰਦੂ, ਆ ਚਕਾ ਦੇ ਯਾਰ, ਸਰੀਏ ਲਾਏ ਕੋਈ ਨਹੀਂ ਨੇ। ਸੀਤੇ ਨਾ ਕੰਮ।